ਬਲਾਕ ਪ੍ਰਧਾਨ, ਸਾਰੇ ਸੀਨੀਅਰ ਸਾਥੀ ਔਰ ਅੱਜ ਜਿਹੜੇ ਲਾਭਕਾਰੀ ਜਿਨ੍ਹਾਂ ਨੂੰ ਅੱਜ ਕੱਚੇ ਮਕਾਨਾਂ ਦੀ ਜਿਹੜੇ ਆ ਸੈਂਕਸ਼ਨ ਲੈਟਰ ਦਿੱਤੇ ਜਾਣੇ ਨੇ, ਉਹ ਸਾਰਿਆਂ ਨੂੰ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਇਹ ਜਿਹੜਾ ਜਦੋਂ ਵੀ ਅਸੀਂ ਪਿੰਡਾਂ 'ਚ ਜਾਂਦੇ ਆ, ਇਹ ਬੜੀ ਵੱਡੀ ਜਿਹੜੀ ਮੰਗ ਆ ਹਰ ਪਿੰਡ 'ਚੋਂ, ਹਰ ਮਹੱਲੇ 'ਚੋਂ ਆਉਂਦੀ ਆ ਕਿ ਸਾਡੇ ਕੱਚੇ ਮਕਾਨ ਨੇ ਔਰ ਉਹਨਾਂ ਦੀ ਗ੍ਰਾਂਟ ਪੈਣੀ ਚਾਹੀਦੀ ਆ। ਔਰ ਪਿੰਡਾਂ 'ਚ ਗਰੀਬੀ ਵੀ ਬਹੁਤ ਆ, ਵੇਖ ਕੇ ਤਰਸ ਵੀ ਬਹੁਤ ਆਉਂਦਾ, ਖਾਸ ਕਰਕੇ ਜਿੱਦਾਂ ਅੱਜ ਕੱਲ੍ਹ ਬਰਸਾਤ ਦੇ ਦਿਨ ਆ ਤੇ ਜਿਨ੍ਹਾਂ ਦੇ ਮਕਾਨ ਕੱਚੇ ਆ, ਬੜਾ ਔਖਾ ਟਾਈਮ ਪਾਸ ਕਰਨਾ ਉਹਨਾਂ ਦੇ ਲਈ। ਸੋ ਉਹਦੇ ਲਈ ਅਸੀਂ ਇਹ ਗ- ਜਿਹੜੀ ਆ ਇਹ ਪੋਰਟਲ ਹੁਣ ਖੁੱਲਾ ਵਾ। ਜਿਹੜੇ ਪਹਿਲੇ ਆ ਉਹਨਾਂ ਨੂੰ ਵੀ ਗ੍ਰਾਂਟ, ਜਿਹੜੇ ਪਹਿਲਾਂ ਜਿਨ੍ਹਾਂ ਦੇ ਸਰਵੇ ਹੋਏ ਆ ਉਹਨਾਂ ਨੂੰ ਗ੍ਰਾਂਟ ਦਿੱਤੀ ਗਈ ਆ, ਔਰ ਜਿਹੜੇ ਅੱਗੇ ਵਾਲੇ ਆ ਉਹਨਾਂ ਦਾ ਸਰਵੇ ਚੱਲ ਰਿਹਾ। ਸੋ ਸਾਡੇ ਜਿੰਨੇ ਮੋਤਬਾਰ ਆਏ ਨੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਜਿਹੜਾ ਸਰਵੇਅਰ ਆ ਉਹ ਚੰਗਾ ਬੰਦਾ ਲਾਓ, ਜਿਹੜਾ ਸਾਰੇ ਪਿੰਡ ਨੂੰ ਇੱਕ ਨਿਗਾਹ ਨਾਲ ਵੇਖੇ ਔਰ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਹਰ ਗਰੀਬ ਦਾ ਜਿਹੜਾ ਵਾ ਕੋਠਾ ਉਹ ਸਰਵੇ 'ਚ ਪੈਣਾ ਚਾਹੀਦਾ, ਤਾਂ ਕਿ ਫਿਰ ਡੇਢ ਲੱਖ ਰੁਪਇਆ ਜਿਹੜਾ ਵਾ ਉਹ ਸਰਕਾਰ ਵੱਲੋਂ ਦਿੱਤਾ ਜਾਣਾ। ਜਿਸ ਤਰ੍ਹਾਂ ਚੇਅਰਮੈਨ ਸਾਹਿਬ ਨੇ ਦੱਸਿਆ ਕਿ ਪਹਿਲੀ ਕਿਸ਼ਤ ਤੀਹ ਹਜ਼ਾਰ ਦੀ ਆ, ਫਿਰ ਕਿੰਨੀ ਸੱਤਰ ਹਜ਼ਾਰ ਦੀ, ਫਿਰ ਬਹੱਤਰ ਹਜ਼ਾਰ ਦੀ ਆ, ਫਿਰ ਲੇਬਰ ਦਾ ਜਿਹੜੇ ਪੈਸੇ ਉਹ ਅਲੱਗ ਮਿਲਣੇ ਆ। ਸੋ ਤਕਰੀਬਨ ਡੇਢ ਲੱਖ ਰੁਪਇਆ ਜਿਹੜਾ ਵਾ ਉਹ ਤੁਹਾਨੂੰ ਕੱਚੇ ਕੋਠੇ ਪਾਉਣ ਦਾ ਜਿਹੜਾ ਵਾ ਉਹ ਦਿੱਤਾ ਜਾਣਾ ਵਾ। ਸੋ ਵੱਧ ਤੋਂ ਵੱਧ ਸਾਡੇ ਜਿੰਨੇ ਆਗੂ ਆਏ ਨੇ ਆਮ ਆਦਮੀ ਪਾਰਟੀ ਦੇ, ਸਾਡੇ ਬਲਾਕ ਪ੍ਰਧਾਨ, ਸਾਡੇ ਪੰਚ ਸਰਪੰਚ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਜਿਹੜੇ ਲੋਕਾਂ ਦੇ ਕੋਠੇ ਉਹ ਪਾਏ ਜਾਣ ਔਰ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ। ਇਹ ਨਹੀਂ ਕਿ ਆਹ ਬੰਦਾ ਕਾਂਗਰਸੀ ਆਪਾਂ ਇਹਦਾ ਨਹੀਂ, ਹਰ ਇੱਕ ਦਾ ਪਾਓ। ਵੇਖੋ, ਹਰ ਗਰੀਬ ਦੀ ਮਦਦ ਹੋਣੀ ਚਾਹੀਦੀ ਹੈ, ਕਿਉਂਕਿ ਗਰੀਬ ਦੀ ਜਿਹੜੀ ਅਸੀਸ ਆ ਨਾ, ਉਹ 'ਚ ਬੜੀ ਵੱਡੀ ਸ਼ਕਤੀ ਹੈ। ਜਦੋਂ ਗਰੀਬ ਦੀ ਮਦਦ ਕਰਦੇ ਆ ਤੇ ਗਰੀਬ ਤੁਹਾਨੂੰ ਕੋਈ ਅਸੀਸ ਦਿੰਦਾ, ਮਾਂ ਗੁਰੂ ਮਹਾਰਾਜ ਵੀ ਉਹਦੀ ਸੁਣਦੇ ਆ, ਔਰ ਉਹ ਬੰਦਾ ਜਿਹਨੂੰ ਅਸੀਸ ਲੱਗਦੀ ਉਹ ਬੰਦਾ ਤਰ ਜਾਂਦਾ। ਸੋ ਇਸ ਕਰਕੇ ਸਾਡਾ ਤੇ ਮਕਸਦ, ਸਾਡੀ ਪਾਰਟੀ ਦਾ ਮਕਸਦ, ਸਾਡੇ ਪਰਿਵਾਰ ਦਾ ਮਕਸਦ ਇਹੋ ਹੀ ਆ ਕਿ ਵੱਧ ਤੋਂ ਵੱਧ ਗਰੀਬ ਲੋਕਾਂ ਦੀ ਮਦਦ ਕੀਤੀ ਜਾਵੇ, ਉਹਨਾਂ ਨੂੰ ਸਮਾਜ ਦੇ ਹਾਣੀ ਬਣਾਇਆ ਜਾਵੇ, ਉਹਨਾਂ ਦੀ ਤਰੱਕੀ ਕੀਤੀ ਜਾਵੇ। ਹਰ ਢੰਗ ਦੇ ਨਾਲ ਅਸੀਂ ਉਹਨਾਂ ਦੀ ਮਦਦ ਕਰਨ ਲਈ ਤਿਆਰ। ਔਰ ਸਾਨੂੰ ਮਨ ਨੂੰ ਵੀ ਬੜਾ ਖੁਸ਼ੀ ਮਿਲਦੀ ਆ ਕਿ ਗੁਰੂ ਮਹਾਰਾਜ ਨੇ ਜਿਹੜੀਆਂ ਕੋ ਪਾਵਰਾਂ ਦਿੱਤੀਆਂ ਵਾ, ਕੋਈ ਸੇਵਾ ਲਾਈ ਆ ਤੇ ਉਹਦਾ ਇਸਤੇਮਾਲ ਮੈਂ ਚੰਗੇ ਢੰਗ ਨਾਲ ਕਰਕੇ ਤੇ ਗਰੀਬ ਲੋਕਾਂ ਦੀ ਸੇਵਾ ਕਰ ਰਿਹਾ। ਮੈਨੂੰ ਮੇਰੀ ਰੂਹ ਦੀ ਖੁਰਾਕ ਹੀ ਉਹ ਆ ਲੋਕਾਂ ਦੀ ਸੇਵਾ ਕਰਨੀ, ਜਿੰਨਾ ਕਿਸੇ ਦੇ ਮੈਂ ਕੰਮ ਆ ਸਕਾਂ।
ਜਿੰਨਾ ਕਿਸੇ ਦਾ ਭਲਾ ਕਰ ਸਕਾਂ। ਔਰ ਮੈਂ ਤੁਹਾਨੂੰ ਵੀ ਇਹੀ ਅਪੀਲ ਕਰਦਾ ਕਿ ਤੁਸੀਂ ਵੀ ਚਲੋ ਸਾਰੇ ਸਾਥੀ ਹੋ, ਕੋਸ਼ਿਸ਼ ਕਰੋ ਵੱਧ ਤੋਂ ਵੱਧ ਜਿੰਨੀ, ਕਿਉਂਕਿ ਪਾਵਰ ਸਦਾ ਨਹੀਂ ਰਹਿੰਦੀ। ਅੱਜ ਅਸੀਂ ਸਰਕਾਰ 'ਚ, ਕੱਲ ਅਸੀਂ ਨਹੀਂ ਸੀਗੇ, ਹੋ ਸਕਦਾ ਕੱਲ ਨੂੰ ਨਾ ਹੋਈਏ, ਕੱਲ ਨੂੰ ਫੇਰ ਆ ਜਾਈਏ। ਸੋ ਇਹ ਸਿਸਟਮ ਜਿਹੜਾ ਇਹ ਚੱਲਦਾ ਰਹਿੰਦਾ। ਪਰ ਜਦੋਂ ਤੁਹਾਨੂੰ ਪਰਮੇਸ਼ਰ ਨੇ ਕੋਈ ਸੇਵਾ ਦਿੱਤੀ ਆ, ਤਨਦੇਹੀ ਨਾਲ ਨਿਭਾਓ ਕਿ ਲੋਕ ਤੁਹਾਨੂੰ ਯਾਦ ਕਰਨ ਕਿ ਯਾਰ ਫਲਾਣਾ ਬੰਦਾ ਸਾਡੇ ਪਿੰਡ ਦਾ ਸਰਪੰਚ ਬਣਿਆ ਸੀ, ਫਲਾਣਾ ਬੰਦਾ ਬਲਾਕ ਪ੍ਰਧਾਨ ਸੀ ਤੇ ਉਹਨੇ ਕੰਮ ਕੀਤਾ, ਫਲਾਣਾ ਬੰਦਾ ਚੇਅਰਮੈਨ। ਕਿਉਂਕਿ ਬੰਦੇ ਦੇ ਕੰਮ ਯਾਦ ਰਹਿੰਦੇ ਆ, ਬੰਦਾ ਤੇ ਪਤਾ ਕੋਈ ਨਹੀਂ ਕਿਹੜੇ ਵੇਲੇ ਕਿਹਦੇ ਵਾਰੀ ਆ ਜਾਣੀ ਆ, ਇਹ ਤੇ ਗੁਰੂ ਮਹਾਰਾਜ ਦੇ ਹੱਥ ਵੱਸ ਆ। ਪਰ ਵੱਧ ਤੋਂ ਵੱਧ ਚੰਗਿਆਈ ਕਰੋ, ਚੰਗੇ ਕੰਮ ਕਰੋ, ਇਲਾਕੇ ਦਾ ਵਿਕਾਸ ਦੇ ਲਈ ਆਪਾਂ ਕੰਮ ਕਰੀਏ। ਸੋ ਸਾਡੀ ਸਰਕਾਰ ਵੀ, ਸਾਡੀ ਪਾਰਟੀ ਵੀ, ਸਾਡਾ ਤੇ ਲੋਗੋ ਹੀ ਇਹ ਆ, ਕਿਉਂਕਿ ਸਾਡੇ ਜਿਹੜੇ ਦੋ ਆਦਰਸ਼ ਨੇ ਪਾਰਟੀ ਦੇ, ਸ਼ਹੀਦ ਭਗਤ ਸਿੰਘ ਜੀ ਔਰ ਬੀ ਆਰ ਅੰਬੇਦਕਰ ਜੀ, ਉਹਨਾਂ ਦਾ ਮਿਸ਼ਨ ਹੀ ਇਹ ਸੀ ਕਿ ਗਰੀਬ ਲੋਕਾਂ ਨੂੰ ਉੱਤੇ ਚੁੱਕਣਾ, ਦੇਸ਼ ਨੂੰ ਅੱਗੇ ਲੈ ਕੇ ਜਾਣਾ। ਸੋ ਇਸ ਕਰਕੇ ਇਹਦੇ ਤੇ ਪਹਿਰਾ ਦਈਏ। ਬਾਕੀ ਹਰ ਪੱਖ ਦੇ ਵਿੱਚ ਸਰਕਾਰ ਬੜਾ ਵਧੀਆ ਕੰਮ ਕਰ ਰਹੀ ਆ। ਸਰਕਾਰੀ ਸਕੂਲਾਂ ਦਾ ਵੇਖੋ ਕਿੰਨਾ ਕੰਮ ਹੋਇਆ, ਕਿੰਨੇ ਬੱਚੇ ਸਟਾਫ ਭਰਤੀ ਹੋਇਆ ਵਾ, ਦੀਵਾਰਾਂ ਬਣੀਆਂ ਨੇ, ਕਲਾਸਰੂਮ ਬਣੇ ਆ, ਬੜਾ ਵਧੀਆ ਸਕੂਲਾਂ ਦੀ ਨੁਹਾਰ ਬਦਲੀ ਜਾ ਰਹੀ ਹੈ। ਕਰੋੜਾਂ ਰੁਪਈਏ ਜਿਹੜੇ ਆ ਸਕੂਲਾਂ ਨੂੰ ਦਿੱਤੇ ਗਏ ਆ। ਤੇ ਆ ਹੁਣ ਵੀ ਮੈਨੂੰ ਬੀਡੀਓ ਸਾਹਿਬ ਦਾ ਫੋਨ ਆਇਆ ਸੀ ਕਿ ਪੈਸੇ ਆਏ ਆ, ਕੋਈ ਲੈਣ ਨੂੰ ਤਿਆਰ ਨਹੀਂ, ਇੰਨੇ ਪੈਸੇ ਸਰਕਾਰ ਸਕੂਲਾਂ ਨੂੰ ਦੇਣ ਲੱਗ ਪਈ ਆ ਕਿ ਅੱਗੇ ਲਾਉਣ ਨੂੰ ਥਾਂ ਨਹੀਂ ਮਿਲਦੀ ਕਿ ਲਾਉਣੇ ਕਿੱਥੇ। ਸੋ ਇੰਨਾ ਵਿਕਾਸ ਸਕੂਲਾਂ ਦਾ ਹੋ ਰਿਹਾ। ਇਸੇ ਤਰ੍ਹਾਂ ਹਸਪਤਾਲਾਂ ਦਾ ਜਿਹੜਾ ਵਿਕਾਸ ਆ, ਅਸੀਂ ਨੌ ਮੁਹੱਲਾ ਕਲੀਨਿਕ ਖੋਲੇ ਆ। ਔਰ ਆਹ ਪ੍ਰੇਮ ਲਾਲ ਜੀ ਬੈਠੇ ਆ, ਨੂਨਾ ਬਰਕਤਾਂ ਵੇਖੋ, ਸਭ ਤੋਂ ਸਾਡਾ ਰੂਰਲ ਪਿੰਡ ਹੋਊਗਾ ਉਹ ਬੈਲਟ ਜਿਹੜੀ ਆ ਅੱਠ ਦਸ ਪਿੰਡਾਂ ਦੀ, ਉੱਥੇ ਅਸੀਂ ਮੁਹੱਲਾ ਕਲੀਨਿਕ ਖੋਲਿਆ। ਉੱਥੇ ਕਿਤੇ ਪੰਦਰਾਂ ਪਿੰਡਾਂ 'ਚ ਹੀ ਕਿਤੇ ਕੋਈ ਮੈਡੀਕਲ ਸਰਵਿਸ ਹੈ ਨਹੀਂ, ਤੇ ਉੱਥੇ ਹੁਣ ਬੜਾ ਵਧੀਆ ਢੰਗ ਨਾਲ ਜਿਹੜਾ ਵਾ ਗਰੀਬਾਂ ਦੀ ਸੁਣਵਾਈ ਹੁੰਦੀ ਆ। ਇਹਨਾਂ ਲੋਕਾਂ ਤੇ ਮੈਨੂੰ ਲੱਗਦਾ ਐਮਬੀਬੀਐਸ ਡਾਕਟਰ ਨਹੀਂ ਕਦੀ ਵੇਖਿਆ ਹੋਣਾ, ਜਿੱਦਾਂ ਦੇ ਉਹ ਪਿੰਡਾਂ ਦੇ ਹਾਲਾਤ ਆ, ਨਾ ਉੱਥੇ ਕੋਈ ਜਾਣਾ ਚਾਹੁੰਦਾ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਮਾੜੇ ਤੋਂ ਮਾੜਾ ਇਲਾਕਾ ਨਾ ਆਪਾਂ ਉਹਨੂੰ ਉੱਤੇ ਚੁੱਕੀਏ। ਮੈਨੂੰ ਯਾਦ ਹੈ ਸੇਖਵਾਂ ਸਾਹਿਬ ਨੇ ਫੱਤੂ ਬਰਕਤ ਚ ਬਾਰ੍ਹਵੀਂ ਦਾ ਸਕੂਲ ਦਿੱਤਾ ਹੈ। ਅਜੇ ਕਈ ਵੱਡੇ ਪਿੰਡ ਹਲਕੇ 'ਚ ਹੈਗੇ ਆ ਜਿਨ੍ਹਾਂ ਦਾ ਬਾਰ੍ਹਵੀਂ ਤੱਕ ਸਕੂਲ ਹੈ ਨਹੀਂ, ਪਰ ਫੱਤੂ ਬਰਕਤ ਦਾ ਸਕੂਲ ਬਾਰ੍ਹਵੀਂ ਦਾ, ਕਿਉਂਕਿ ਸੇਖਵਾਂ ਸਾਹਿਬ ਚਾਹੁੰਦੇ ਸੀ ਕਿ ਜਿਹੜੇ ਸਾਡੇ ਗਰੀਬ ਲੋਕ ਆ, ਪਛੜੇ ਲੋਕ ਆ, ਇਹਨਾਂ ਨੂੰ ਆਪਾਂ ਉੱਤੇ ਚੁੱਕੀਏ, ਇਹਨਾਂ ਨੂੰ ਇਹਨਾਂ ਦੇ ਬੱਚੇ ਪੜ੍ਹਨ ਲਿਖਣ, ਗਾਂਹ ਪੜ੍ਹਾਈ ਕਰਕੇ ਗਾਂਹ ਰੁਜ਼ਗਾਰ ਲੈਣ, ਸਰਕਾਰੀ ਨੌਕਰੀਆਂ ਤੇ ਲੱਗਣ, ਆਪਣਾ ਵਪਾਰ ਖੋਲਣ, ਆਪਣਾ ਜਿਹੜਾ ਸਮਾਜਿਕ ਤਾਣਾ ਬਾਣਾ ਵਾ ਉਹਨੂੰ ਚੰਗੀ ਤਰ੍ਹਾਂ ਜਿਹੜਾ ਉਹ ਕਰਨ। ਸੋ ਇਸ ਕਰਕੇ ਮੈਂ ਵੀ ਤੁਹਾਨੂੰ ਇਹੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਆਪਾਂ ਇਹਨਾਂ ਦੀ ਮਦਦ ਕਰੀਏ। ਇਸੇ ਤਰ੍ਹਾਂ ਜਿੱਦਾਂ ਇਹ ਕੱਚੇ ਕੋਠਿਆਂ ਦਾ ਪੋਰਟਲ ਖੁੱਲਾ, ਇਸੇ ਤਰ੍ਹਾਂ ਜਿਹੜੇ ਆਪਣਾ ਵਾਟਰ ਸਪਲਾਈ ਮਹਿਕਮਾ ਵਾ ਉਹਦੇ 'ਚ ਇਹਨਾਂ ਦੀਆਂ ਫਲੱਸ਼ਾਂ ਆਪਾਂ ਬਣਾ ਸਕਦੇ ਹਾਂ। ਐਸਡੀਓ ਸਾਹਿਬ ਆਏ ਕਿ ਨਹੀਂ ਅੱਜ?
ਨਹੀਂ ਨਹੀਂ।
ਉਹਨਾਂ ਨੂੰ ਯਾਰ ਬੁਲਾ ਲਿਆ ਕਰੋ। ਫਲੱਸ਼ਾਂ ਵਾਟਰ ਸਪਲਾਈ ਮਹਿਕਮਾ ਬਣਾਉਂਦਾ ਪਿੰਡਾਂ 'ਚ, ਤੁਹਾਨੂੰ ਪਤਾ ਹੀ ਆ। ਤੇ ਕੈਟਲ ਸ਼ੈੱਡ ਵੀ ਆਏ ਆ ਨਾਲ, ਕੈਟਲ ਸ਼ੈੱਡ ਵੀ ਜਿਨ੍ਹਾਂ ਦੀਆਂ ਛੇ ਮੱਝਾਂ, ਜਿਨ੍ਹਾਂ ਕੋਲ ਛੇ ਤੋਂ ਵੱਧ ਮੱਝਾਂ ਜ਼ਿਮੀਦਾਰ ਨੇ ਜਿਹੜੇ, ਉਹਨਾਂ ਲਈ ਕੈਟਲ ਸ਼ੈੱਡ ਦਾ ਵੀ ਨਾਲ ਹੀ ਸਰਵੇ ਹੋ ਰਿਹਾ, ਇਹ ਵੀ ਤੁਸੀਂ ਨਾਲ ਕਰਵਾਓ। ਤੇ ਵੱਧ ਤੋਂ ਵੱਧ ਹੋਰ ਵੀ ਜਿਹੜੀਆਂ ਸਰਕਾਰ ਦੀਆਂ ਸਕੀਮਾਂ ਵਾ, ਅਸੀਂ ਜਿਹੜਾ ਸਰਕਾਰ ਤੁਹਾਡੇ ਦੁਆਰ ਤੇ ਕੈਂਪ ਵੀ ਲਾਉਂਦੇ ਆ ਪਿੰਡਾਂ 'ਚ, ਕਿ ਵੱਧ ਤੋਂ ਵੱਧ ਸਰਕਾਰ ਦੀ ਜਿਹੜੀ ਮੱਤ ਵਾ ਉਹ ਘਰ ਘਰ ਤੱਕ ਪਹੁੰਚੇ, ਹਰ ਇੱਕ ਨੂੰ ਜਿਹੜਾ ਵਾ ਉਹ ਸਰਕਾਰ ਦਾ ਨਿੱਘ ਮਿਲੇ, ਖਾਸ ਕਰਕੇ ਸਾਡਾ ਗਰੀਬ ਤਬਕਾ ਜਿਹੜਾ ਵਾ ਉਹਨਾਂ ਦੀ ਮਦਦ ਕਰੀਏ। ਸੋ ਇਸ ਕਰਕੇ ਮੈਂ ਮਾਫੀ ਚਾਹੁੰਦਾ ਕਿ ਦਿੱਤੇ ਸਮੇਂ ਨੂੰ ਬੜਾ ਲੇਟ ਹੋਇਆ, ਕਿਉਂਕਿ ਅੱਜ ਮੌਸਮ ਦੀ ਵੀ ਖਰਾਬੀ ਸੀਗੀ ਔਰ ਜਿੱਥੇ ਜਾਈਦਾ ਵਾ ਸੰਗਤ ਕੰਮਾਂ ਕਾਰਾਂ ਵਾਲੀ ਹੁੰਦੀ ਆ। ਇਹ ਹੁਣ ਚੈੱਕ ਵੀ ਆਪਣਾ ਸੈਂਕਸ਼ਨ ਲੈਟਰ ਵੀ ਦੇਣੇ ਆ, ਫਿਰ ਤੁਹਾਡੀਆਂ ਆਪਣਾ ਜੋ ਤੁਹਾਡੀਆਂ ਮੁਸ਼ਕਲਾਂ ਉਹ ਵੀ ਸੁਣਨੀਆਂ, ਫਿਰ ਬਦੋ ਬਦੀ ਟਾਈਮ ਵੱਧ ਲੱਗ ਜਾਂਦਾ। ਇਸ ਸੋ ਇਸ ਕਰਕੇ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਕੀਮਤੀ ਸਮਾਂ ਕੱਢ ਕੇ ਅੱਜ ਇੱਥੇ ਆਏ ਹੋ। ਸੋ ਤੁਹਾਨੂੰ ਸਾਰਿਆਂ ਨੂੰ ਵਧਾਈ ਵੀ ਆ ਕਿ ਤੁਹਾਨੂੰ ਸਾਰਿਆਂ ਨੂੰ ਅੱਜ ਇਹ ਸੈਂਕਸ਼ਨ ਲੈਟਰ ਜਿਹੜੇ ਆ, ਇਹ ਰਕਮ ਜਿਹੜੀ ਆ ਉਹ ਸਰਕਾਰ ਵੱਲੋਂ ਜਾਰੀ ਕੀਤੀ ਜਾਣੀ ਆ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ, ਸਾਰੇ ਬਲਾਕ ਦੇ ਜਿਹੜੇ ਅਧਿਕਾਰੀ ਆ ਜਿਨ੍ਹਾਂ ਨੇ ਆ ਪ੍ਰੋਗਰਾਮ ਕਰਵਾਇਆ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਚੇਅਰਮੈਨ ਸਾਹਿਬ ਤੁਸੀਂ ਨਾਮ ਬੋਲੀ ਜਾਓ ਤੇ ਟਰਨ ਬਾय ਟਰਨ ਤੁਸੀਂ ਆ ਕੇ ਤੇ ਆਪਣਾ ਸੈਂਕਸ਼ਨ ਲੈਟਰ ਲਈ ਜਾਓ।
ਦੇਖੋ, ਸਾਰਿਆਂ ਨੇ ਬੜੇ ਪਿਆਰ ਨਾਲ ਆਉਣਾ ਵਾ, ਐ ਕੱਲੇ ਕੱਲੇ ਆਓ।
ਅੱਗੋਂ ਦੀ
ਹਾਂ, ਇੱਥੋਂ ਵੀ ਵਿੱਚੋਂ ਦੀ ਠੀਕ ਆ ਨਾ। ਅਜੀਤ ਸਿੰਘ ਮਿਲਖੀ ਰਾਮ, ਪਿੰਡ ਬੇਰੀ।
ਆ ਉਹਨਾਂ ਦਾ ਵੀ ਨਾਲ ਹੀ ਕਰ ਲਓ। ਆ ਰਹਿਣ ਦੋ ਅਜੇ,
ਕੌਰ ਬਚਨ ਸਿੰਘ, ਲਾਧੂਪੁਰ। ਆ ਜਾਓ ਮੈਂਬਰ ਸਾਹਿਬ।
ਆ ਵੀ ਨਾਲ ਹੀ।